ਫਰੀਦਾ ਤਨ ਸੁੱਕਾ ਪਿੰਜਰ ਥੀਆ, ਤਲੀਆਂ ਖੁੰਡੈ ਕਾਗ। ਅਗ ਕਾਗਾ ਕਰੰਗ ਢੰਢੋਲਿਆ, ਸਗਲਾ ਖਾਇਆ ਮਾਸ। ਏ ਦੁਇ ਨੈਣਾ ਮਤ ਛੂਹੋ, ਫਿਰ ਦੇਖਣ ਕੀ ਆਸ। ਕਾਗਾ ਚੂੰਡ ਨਾ ਪਿੰਜਰਾ, ਵਸੈ ਤਾਂ ਉਡਰ ਜਾਏ। ਜਿਤ ਪਿੰਜਰੈ ਮੇਰਾ ਸਉ ਵਸੈ ਦੁਖਾਏ। ਸਭਨਾ ਮਰਨਾ ਆਇਆ, ਵਿਛੋੜਾ ਸਭਨਾ। ਪੁੱਛੋ ਜਾਏ ਸਿਆਣਿਆ, ਆਗੈ ਮਿਲਨ ਕੇ ਨਾ। ਸਤਨਾਮ ਸ੍ਰੀ ਵਾਹਿਗੁਰੂ ਜੀ। ਸੋਰਠ ਮਹੱਲਾ ਨੌਵਾਂ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾਗੈ। ਕੰਚਨ ਮਾਟੀ ਮਾਨੈ, ਸੁਖ ਸਨੇਹ ਅਰ ਰਹਾਉ। ਨਹਿ ਨਿੰਦਿਆ ਨਹਿ ਉਸਤਤ ਜਾ ਕੈ, ਲੋਭ ਮੋਹ ਅਭਿਮਾਨਾ। ਹਰਖ ਸੋਗ ਤੇ ਰਹਿ ਨਿਆਰੋ, ਨਾਹੀ ਮਾਨ ਅਪਮਾਨਾ। ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹਿ ਨਿਰਾਸਾ। ਕਾਮ ਕ੍ਰੋਧ ਜਹ ਪਰਸੈ ਨਾਹਿਨ, ਤਹ ਘਟ ਬ੍ਰਹਮ ਨਿਵਾ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਓ, ਜਿਉ ਪਾਨੀ ਸੰਗ ਪਾਨੀ। ਗੁਰ ਕਿਰਪਾ ਪਛਾਨੀ ਸਿਓ, ਜਿਉ।
ਪਾਣੀ ਸੰਗ ਪਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਈਆਂ ਹੋਈਆਂ ਸਮੂਹ ਸੰਗਤਾਂ ਦਾ ਭਾਈ ਸਾਹਿਬ ਜੀ ਭਾਈ ਹਰਮਿੰਦਰ ਸਿੰਘ ਤਥਾ ਸਮੂਹ ਨੰਬਰਦਾਰ ਪਰਿਵਾਰ ਵੱਲੋਂ ਧੰਨਵਾਦ ਕੀਤਾ ਜਾਂਦਾ ਹੈ। ਔਰ ਸੰਗਤਾਂ ਨੂੰ ਬੇਨਤੀ ਹੈ, ਹੁਣ ਬਾਹਰ ਦੇਗ ਵਾਲੇ ਕੈਬਨ ਦੇ ਵਿੱਚੋਂ ਦੇਗਾਂ ਦੇ ਗੱਫੇ ਪ੍ਰਾਪਤ ਕਰਨੇ ਨੇ। ਉਸ ਤੋਂ ਉਪਰੰਤ ਪਰਿਵਾਰ ਵੱਲੋਂ ਬੇਨਤੀ ਹੈ ਕਿ ਜੋ ਸੰਗਤਾਂ ਅਜੇ ਤੱਕ ਲੰਗਰ ਪਾਣੀ ਛਕਣ ਤੋਂ ਰਹਿੰਦੀਆਂ ਹਨ, ਲੰਗਰ ਪ੍ਰਸ਼ਾਦਾ ਛਕ ਕੇ। ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ। ਪ੍ਰਾਪਤ ਕਰੋ। ਉਸ ਤੋਂ ਉਪਰੰਤ ਸਾਰੀਆਂ ਬੀਬੀਆਂ ਭੈਣਾਂ ਮਾਤਾਵਾਂ, ਸੋ ਪਰਿਵਾਰ ਵੱਲੋਂ ਦੁਬਾਰਾ ਫਿਰ ਕੇ ਚਾਹ ਪਾਣੀ ਛਕ ਕੇ ਫਿਰ ਜਾਣ ਦੀ ਕਿਰਪਾਲਤਾ ਕਰਨੀ, ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ।
ਉਹਨੇ ਵੀ ਆਉਣਾ ਸੀ, ਦੀਪ ਨੇ ਵੀ ਆਉਣਾ ਸੀ ਅੱਜ। ਚਲੋ ਠੀਕ ਹੈ, ਚਲੋ ਆ ਜਾਓ, ਮੈਨੂੰ ਦੱਸ ਦਿਓ ਫਿਰ ਤੁਸੀਂ। ਓਕੇ।
ਚਾਰ ਕੁ ਦਿਨ ਪਹਿਲਾਂ ਮੰਜੇ ਤੇ ਪੁੱਤ ਪਏ ਡਾਕਟਰ ਦਾ ਪੰਦਰਾਂ ਮਿੰਟ ਬਾਅਦ ਮੈਨੂੰ ਰਸਤਾ ਦੇ।
ਬਸ ਵੈਸੇ ਹੁਣ ਮੈਂ।